ਕਿ ਕਈ ਮਾਮਲੇ ਅਜਿਹੇ ਨਹੀਂ ਹੋਣੇ ਚਾਹੀਦੇ, ਜਦੋਂ ਕੋਈ ਆਪਦਾ ਆਈ ਹੋਵੇ, ਕੋਈ ਵਿਪਦਾ ਪਈ ਹੋਵੇ ਲੋਕਾਂ ਤੇ, ਉਦੋਂ ਸਿਆਸਤ ਨੂੰ ਪਰੇ ਰੱਖ ਕੇ ਸੂਬੇ ਦੇ ਲੋਕਾਂ ਦੀ ਭਲਾਈ ਬਾਰੇ ਨਹੀਂ ਸੋਚਿਆ ਜਾਣਾ ਚਾਹੀਦਾ? ਜਿੰਨੀਆਂ ਵੀ ਸਿਆਸੀ ਪਾਰਟੀਆਂ ਨੇ, ਉਹ ਚਾਹੇ ਇੱਕ ਦੂਜੇ ਤੇ ਦੋਸ਼ ਲਾ ਰਹੀਆਂ ਨੇ, ਪਰ ਸਾਰੀਆਂ ਹੀ ਸਿਆਸਤ ਕਰ ਰਹੀਆਂ ਹਨ। ਇਹੀ ਪੰਜਾਬ ਦੀ ਭਾਜਪਾ ਦਾ ਜਿਹੜਾ ਯੂਨਿਟ ਹੈ, ਹਜੇ ਕੁਝ ਦਿਨ ਪਹਿਲਾਂ ਤੁਹਾਨੂੰ ਯਾਦ ਹੋਏਗਾ ਕਿ ਕੇਂਦਰ ਦੀਆਂ ਜੋ ਸਕੀਮਾਂ ਨੇ ਉਹਨਾਂ ਨੂੰ ਪਿੰਡ-ਪਿੰਡ ਦੇ ਵਿੱਚ ਪਹੁੰਚਾਉਣ ਦੇ ਲਈ ਅਸੀਂ ਕੈਂਪ ਲਾ ਰਹੇ ਹਾਂ, ਇਹ ਦਿਖਾਵਾ ਕੀਤਾ ਜਾ ਰਿਹਾ ਸੀ। ਵੱਡੇ ਪੱਧਰ ਤੇ ਮੂਹਰੇ ਹੋ ਹੋ ਕੇ ਗ੍ਰਿਫਤਾਰੀਆਂ ਵੀ ਦਿੱਤੀਆਂ ਜਾ ਰਹੀਆਂ ਸੀ। ਇਹ ਕਿਹਾ ਜਾ ਰਿਹਾ ਸੀ ਕਿ ਸੂਬੇ ਦੀ ਸਰਕਾਰ ਕੇਂਦਰ ਦੀਆਂ ਸਕੀਮਾਂ ਲੋਕਾਂ ਤੱਕ ਨਹੀਂ ਪਹੁੰਚਾ ਰਹੀ, ਉਹਨਾਂ ਨੂੰ ਪਹੁੰਚਾਉਣ ਦੇ ਲਈ ਅਸੀਂ ਕੈਂਪ ਲਾ ਰਹੇ ਹਾਂ, ਅਸੀਂ ਕੁਰਬਾਨੀਆਂ ਦੇਵਾਂਗੇ, ਅਸੀਂ ਲੜਾਈ ਲੜਾਂਗੇ। ਇਹ ਸਾਰਾ ਵਰਤਾਂਤ ਸਿਰਜਣ ਦੀ ਕੋਸ਼ਿਸ਼ ਕੀਤੀ ਜਾ ਰਹੀ। ਤੇ ਹੁਣ ਜਦੋਂ ਸੂਬੇ ਦੇ ਲੋਕਾਂ ਤੇ ਵਾਕਿਆ ਹੀ ਭੀੜ ਪਈ ਹੈ, ਜਦੋਂ ਲੋੜ ਹੈ ਉਹਨਾਂ ਨੂੰ ਮਦਦ ਦੀ, ਤਾਂ ਸੁਨੀਲ ਜਾਖੜ ਇੱਕ ਚਿੱਠੀ ਲਿਖ ਕੇ ਸਾਰ ਦਿੰਦੇ ਨੇ। ਹੁਣ ਉਹ ਨੇਤਾ ਕਿੱਥੇ ਗਏ ਜਿਹੜੇ ਗ੍ਰਿਫਤਾਰੀਆਂ ਦਿੰਦੇ ਸੀ? ਉਹ ਆਵਾਜ਼ ਉਸ ਤਰੀਕੇ ਦੇ ਨਾਲ, ਬੁਲੰਦ ਤਰੀਕੇ ਦੇ ਨਾਲ ਕਿਉਂ ਨਹੀਂ ਉਠਾਈ ਜਾ ਰਹੀ? ਮਦਦ ਦੀ ਮੰਗ ਕਿਉਂ ਨਹੀਂ ਕੀਤੀ ਜਾ ਰਹੀ? ਇਸੇ ਤਰੀਕੇ ਨਾਲ ਕਾਂਗਰਸ ਪਾਰਟੀ, ਉਹ ਭਗਵੰਤ ਮਾਨ ਤੇ ਤਾਂ ਜੇ ਉਹ ਅੱਧੇ ਦਿਨ ਵਾਸਤੇ ਤਾਮਿਲਨਾਡੂ ਚਲਾ ਗਿਆ ਸੀ, ਬੜੇ ਇਲਜ਼ਾਮ ਲਾਉਂਦੀ ਹੈ ਕਿ ਸੂਬੇ ਨੂੰ ਛੱਡ ਕੇ ਭੱਜ ਗਿਆ ਸੀ। ਉਹ ਆਪ ਵੀ ਜਦੋਂ ਇੱਕ ਪਾਸੇ ਹੜ੍ਹ ਆਏ ਹੋਏ ਨੇ ਤਾਂ ਉਹ ਸੰਵਿਧਾਨ ਬਚਾਓ ਦੀਆਂ ਰੈਲੀਆਂ ਕਰਨ ਦੇ ਵਿੱਚ ਲੱਗੇ।